ਸਤਿ ਸ਼੍ਰੀ ਅਕਾਲ ਜੀ, America News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪੇਰੂ ਪਹੁੰਚੇ ਰਾਸ਼ਟਰਪਤੀ ਜੋ ਬਾਈਡਨ, ਅੰਤਰਰਾਸ਼ਟਰੀ ਸੰਮੇਲਨ ਦੇ ਵਿੱਚ ਕੀਤੀ ਆਖਰੀ ਸ਼ਿਰਕਤ। ਰੂਸ ਯੂਕਰੇਨ ਯੁੱਧ ਤੇ ਬੋਲੇ ਡੋਨਾਲਡ ਟਰੰਪ, ਕਿਹਾ ਇਸ ਯੁੱਧ ਨੂੰ ਖਤਮ ਕਰਨਾ ਪਵੇਗਾ। Canada ਦੀ ਸਰਹੱਦੀ ਸੁਰੱਖਿਆ ਨੂੰ ਲੈ ਕੇ ਚਿੰਤਾ ਦੇ ਵਿੱਚ ਅਮਰੀਕਾ, ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਹੋ ਰਹੇ ਨੇ ਵਿਚਾਰ ਚਰਚੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਅੰਤਰਰਾਸ਼ਟਰੀ ਸੰਮੇਲਨ ਦੇ ਵਿੱਚ ਹਿੱਸਾ ਲੈਣ ਵਾਸਤੇ ਰਾਸ਼ਟਰਪਤੀ ਜੋ ਬਾਈਡਨ ਪੇਰੂ ਪਹੁੰਚੇ। ਇੱਥੇ ਉਹਨਾਂ ਨੇ ਆਪਣੇ ਆਖਰੀ ਇਸ ਸਮਾਗਮ ਦੇ ਵਿੱਚ ਬਤੌਰ ਰਾਸ਼ਟਰਪਤੀ ਸ਼ਿਰਕਤ ਕੀਤੀ ਤੇ ਵੱਖ-ਵੱਖ ਦੇਸ਼ਾਂ ਦੇ ਵੱਲੋਂ ਆਏ ਨੁਮਾਇੰਦਿਆਂ ਦੇ ਨਾਲ ਕਈ ਅਹਿਮ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਵੀ ਕੀਤੀ। ਰਾਸ਼ਟਰਪਤੀ ਜੋ ਬਾਈਡਨ ਆਪਣੇ ਕਾਰਜਕਾਲ ਦੇ ਆਖਰੀ ਮੁੱਖ ਅੰਤਰਰਾਸ਼ਟਰੀ ਸੰਮੇਲਨ ਵਿੱਚ ਹਿੱਸਾ ਲੈਣ ਲਈ ਲਾਤੀਨੀ ਅਮਰੀਕਾ ਦੇ ਛੇ ਦਿਨਾਂ ਦੌਰੇ ਤੇ ਵੀਰਵਾਰ ਨੂੰ ਪੇਰੂ ਪਹੁੰਚੇ। ਦੁਨੀਆ ਭਰ ਦੇ ਨੇਤਾ ਇਸ ਗੱਲ ਤੇ ਧਿਆਨ ਦੇ ਰਹੇ ਨੇ ਕਿ ਡੋਨਾਲਡ ਟਰੰਪ ਦਾ ਰਾਸ਼ਟਰਪਤੀ ਬਣਨਾ ਉਹਨਾਂ ਦੇ ਦੇਸ਼ ਲਈ ਕਿੰਨਾ ਮਾਇਨੇ ਰੱਖਦਾ ਹੈ। ਬਾਈਡਨ ਲਈ ਪੇਰੂ ਵਿੱਚ ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਸੰਮੇਲਨ ਦੀ ਯਾਤਰਾ ਅਤੇ ਬ੍ਰਾਜ਼ੀਲ ਵਿੱਚ ਐਮਾਜ਼ਨ ਰੇਨਫੋਰੈਸਟ ਜਾਣਾ ਅਤੇ ਜੀ ਵੀਹ ਨੇਤਾਵਾਂ ਦੇ ਸਿਖਰ ਸੰਮੇਲਨ ਵਿੱਚ ਸ਼ਿਰਕਤ ਕਰਨਾ ਰਾਸ਼ਟਰਪਤੀ ਦੇ ਰੂਪ ਵਿੱਚ ਉਹਨਾਂ ਰਾਜਾਂ ਦੇ ਮੁਖੀਆਂ ਨੂੰ ਮਿਲਣ ਦਾ ਆਖਰੀ ਮੌਕਾ ਹੈ, ਜਿਨ੍ਹਾਂ ਨਾਲ ਉਹਨਾਂ ਨੇ ਸਾਲਾਂ ਦੌਰਾਨ ਕੰਮ ਕੀਤਾ ਹੈ। ਪਰ ਦੁਨੀਆ ਭਰ ਦੇ ਨੇਤਾਵਾਂ ਦੀਆਂ ਨਜ਼ਰਾਂ ਹੁਣ ਟਰੰਪ ਤੇ ਟਿਕੀਆਂ ਹੋਈਆਂ ਨੇ। ਉਹ ਪਹਿਲਾਂ ਹੀ ਫੋਨ ਤੇ ਟਰੰਪ ਨੂੰ ਵਧਾਈ ਦੇ ਚੁੱਕੇ ਨੇ। ਦੱਖਣੀ ਕੋਰੀਆ ਦੇ ਰਾਸ਼ਟਰਪਤੀ ਯੂਨ ਸੁਕ ਯੋਲ ਗੋਲਫ ਪ੍ਰੇਮੀ ਟਰੰਪ ਨੂੰ ਮਿਲਣ ਦਾ ਮੌਕਾ ਲੱਭਣ ਲਈ ਗੋਲਫ ਗੇਮ ਦਾ ਸਹਾਰਾ ਲੈ ਰਹੇ ਨੇ। ਵਾਈਟ ਹਾਊਸ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਬਾਈਡਨ ਦਾ ਦੌਰਾ ਮਹੱਤਵਪੂਰਨ ਹੋਵੇਗਾ। ਉਹਨਾਂ ਦੇ ਏਜੰਡੇ ਵਿੱਚ ਜਲਵਾਯੂ ਮੁੱਦਿਆਂ, ਗਲੋਬਲ ਬੁਨਿਆਦੀ ਢਾਂਚਾ, ਨਸ਼ੀਲੇ ਪਦਾਰਥ ਵਿਰੋਧੀ ਯਤਨਾਂ ਅਤੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਸਣੇ ਗਲੋਬਲ ਨੇਤਾਵਾਂ ਨਾਲ ਵਨ ਟੂ ਵਨ ਮੀਟਿੰਗਾਂ ਅਤੇ ਦੱਖਣੀ ਕੋਰੀਆ ਦੇ ਯੂਨ ਅਤੇ ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿਗੇਰੂ ਇਸ਼ਿਬਾ ਨਾਲ ਸਾਂਝੀ ਬੈਠਕ ਸ਼ਾਮਿਲ ਹੋਵੇਗੀ। ਬਾਈਡਨ ਦਾ ਦੱਖਣੀ ਅਮਰੀਕਾ ਦਾ ਦੌਰਾ ਵਾਈਟ ਹਾਊਸ 'ਚ ਟਰੰਪ ਨਾਲ ਮੁਲਾਕਾਤ ਤੋਂ ਇੱਕ ਦਿਨ ਬਾਅਦ ਹੋਇਆ ਹੈ। ਇਸ ਬੈਠਕ 'ਚ ਗਾਜ਼ਾ, ਲਬਨਾਨ ਅਤੇ ਯੂਕਰੇਨ 'ਚ ਵਿਵਾਦਾਂ ਤੇ ਚਰਚਾ ਕੀਤੀ ਗਈ। ਬਾਈਡਨ ਨਾਲ ਗੱਲਬਾਤ ਤੋਂ ਬਾਅਦ ਟਰੰਪ ਨੇ ਨਿਊਯਾਰਕ ਪੋਸਟ ਨੂੰ ਦੱਸਿਆ ਹੈ ਕਿ ਮੈਂ ਉਹਨਾਂ ਤੋਂ ਉਹਨਾਂ ਦੇ ਵਿਚਾਰ ਪੁੱਛੇ ਤੇ ਉਹਨਾਂ ਨੇ ਮੇਰੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਰੂਸ ਅਤੇ ਯੂਕਰੇਨ ਦਾ ਯੁੱਧ ਲੰਮੇ ਸਮੇਂ ਤੋਂ ਚੱਲ ਰਿਹਾ ਹੈ ਤੇ ਬਾਰ-ਬਾਰ ਇਹ ਸਵਾਲ ਉੱਠ ਰਹੇ ਨੇ ਕਿ ਕਦੋਂ ਖਤਮ ਹੋਵੇਗਾ ਰੂਸ ਤੇ ਯੂਕਰੇਨ ਦਾ ਯੁੱਧ। ਪਰ ਹੁਣ ਕਿਉਂਕਿ ਅਮਰੀਕਾ ਨੂੰ ਨਵਾਂ ਰਾਸ਼ਟਰਪਤੀ ਮਿਲ ਗਿਆ ਹੈ ਤੇ ਡੋਨਾਲਡ ਟਰੰਪ ਦੇ ਆਉਣ ਤੋਂ ਬਾਅਦ ਨਵਾਂ ਸਵਾਲ ਇਹ ਉੱਠ ਰਿਹਾ ਹੈ ਕਿ ਕੀ ਖਤਮ ਹੋ ਜਾਵੇਗਾ ਰੂਸ ਯੂਕਰੇਨ ਦਾ ਯੁੱਧ, ਕਿਉਂਕਿ ਡੋਨਾਲਡ ਟਰੰਪ ਨੇ ਹੁਣ ਇਸ ਵਿਸ਼ੇ ਦੇ ਉੱਤੇ ਆਪਣੀ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਹੈ ਕਿ ਬਹੁਤ ਸਾਰੇ ਸੈਨਿਕ, ਹਜ਼ਾਰਾਂ ਲੋਕ ਜਿਹੜੇ ਨੇ ਮਾਰੇ ਜਾ ਰਹੇ ਨੇ ਤੇ ਇਸ ਯੁੱਧ ਨੂੰ ਹੁਣ ਖਤਮ ਕਰਨਾ ਹੀ ਪਵੇਗਾ।
ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰੂਸ-ਯੂਕਰੇਨ ਯੁੱਧ ਵਿੱਚ ਜਾਨੀ ਨੁਕਸਾਨ ਤੇ ਅਫਸੋਸ ਪ੍ਰਗਟ ਕੀਤਾ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਦਾ ਪ੍ਰਸ਼ਾਸਨ ਇਸ ਯੁੱਧ ਨੂੰ ਖਤਮ ਕਰਨ ਤੇ ਧਿਆਨ ਦੇਵੇਗਾ। ਟਰੰਪ ਨੇ ਇਹ ਵੀ ਕਹਿ ਦਿੱਤਾ ਹੈ ਕਿ ਉਹਨਾਂ ਦਾ ਪ੍ਰਸ਼ਾਸਨ ਪੱਛਮੀ ਏਸ਼ੀਆ ਵਿੱਚ ਸ਼ਾਂਤੀ ਲਿਆਉਣ ਲਈ ਵੀ ਕੰਮ ਕਰੇਗਾ। ਉਹਨਾਂ ਨੇ ਵੀਰਵਾਰ ਨੂੰ ਆਪਣੇ ਮਾਰ ਏ ਲਾਗੋ ਅਸਟੇਟ ਨਿਵਾਸ ਤੇ ਅਮਰੀਕਾ ਫਸਟ ਪਾਲਿਸੀ ਇੰਸਟੀਚਿਊਟ ਲਈ ਇੱਕ ਆਯੋਜਿਤ ਸਮਾਗਮ ਦੌਰਾਨ ਕਿਹਾ ਕਿ ਅਸੀਂ ਪੱਛਮੀ ਏਸ਼ੀਆ ਵਿੱਚ ਸ਼ਾਂਤੀ ਲਈ ਕੰਮ ਕਰ ਰਹੇ ਹਾਂ ਅਤੇ ਅਸੀਂ ਰੂਸ ਅਤੇ ਯੂਕਰੇਨ ਤੇ ਬਹੁਤ ਮਿਹਨਤ ਕਰਾਂਗੇ, ਇਸ ਨੂੰ ਰੋਕਣਾ ਹੋਵੇਗਾ। ਪੰਜ ਨਵੰਬਰ ਨੂੰ ਦੇਸ਼ ਦੀਆਂ ਰਾਸ਼ਟਰਪਤੀ ਚੋਣਾਂ ਵਿੱਚ ਸ਼ਾਨਦਾਰ ਜਿੱਤ ਤੋਂ ਬਾਅਦ ਪਹਿਲੀ ਵਾਰ ਜਨਤਕ ਤੌਰ ਤੇ ਮੌਜੂਦ ਹੋ ਕੇ ਆਪਣਾ ਪਹਿਲਾ ਵੱਡਾ ਭਾਸ਼ਣ ਦਿੰਦਿਆਂ ਹੋਇਆਂ ਟਰੰਪ ਨੇ ਕਿਹਾ ਕਿ ਰੂਸ ਅਤੇ ਯੂਕਰੇਨ ਨੂੰ ਰੋਕਣਾ ਪਵੇਗਾ। ਮੈਂ ਅੱਜ ਇੱਕ ਰਿਪੋਰਟ ਵੇਖੀ, ਪਿਛਲੇ ਤਿੰਨ ਦਿਨਾਂ ਵਿੱਚ ਹਜ਼ਾਰਾਂ ਲੋਕਾਂ ਦੀ ਮੌਤ ਹੋ ਗਈ, ਕਈ ਹਜ਼ਾਰ ਲੋਕ ਮਾਰੇ ਗਏ, ਉਹ ਸਿਪਾਹੀ ਸਨ। ਭਾਵੇਂ ਉਹ ਸਿਪਾਹੀ ਹੋਣ ਜਾਂ ਸ਼ਹਿਰਾਂ ਵਿੱਚ ਬੈਠੇ ਲੋਕ ਹੋਣ, ਅਸੀਂ ਇਸ ਜੰਗ ਨੂੰ ਰੋਕਣ ਲਈ ਕੰਮ ਕਰਾਂਗੇ। ਟਰੰਪ ਨੇ ਕਈ ਵਾਰ ਕਿਹਾ ਕਿ ਉਹਨਾਂ ਦੀ ਤਰਜੀਹ ਯੁੱਧ ਨੂੰ ਖਤਮ ਕਰਨਾ ਅਤੇ ਯੂਕਰੇਨ ਨੂੰ ਦਿੱਤੀ ਜਾ ਰਹੀ ਮਿਲਟਰੀ ਸਹਾਇਤਾ ਦੇ ਰੂਪ ਵਿੱਚ ਹੋ ਰਹੀ ਅਮਰੀਕੀ ਸਰੋਤਾਂ ਦੀ ਬਰਬਾਦੀ ਨੂੰ ਰੋਕਣਾ ਹੈ। ਇਸ ਦੌਰਾਨ ਟਰੰਪ ਨੇ ਪਿਛਲੇ ਕਾਰਜਕਾਲ ਵਿੱਚ ਉਪ ਸਹਾਇਕ ਵਜੋਂ ਕੰਮ ਕਰ ਚੁੱਕੀ ਲੀਜ਼ਾ ਕਰਟਿਸ ਨੇ ਕਿਹਾ ਕਿ ਯੂਕਰੇਨ ਵਿੱਚ ਯੁੱਧ ਨੂੰ ਇਸ ਤਰੀਕੇ ਨਾਲ ਖਤਮ ਕਰਨ ਦੀ ਜ਼ਰੂਰਤ ਹੈ ਜਿਸ ਨਾਲ ਦੂਜੇ ਦੇਸ਼ਾਂ ਨੂੰ ਆਪਣੇ ਗੁਆਂਢੀਆਂ ਤੇ ਗੈਰ ਕਾਨੂੰਨੀ ਹਮਲੇ ਕਰਨ ਲਈ ਉਤਸ਼ਾਹ ਨਾ ਮਿਲੇ। ਸੋ ਇੰਡੀਆ ਦੇ ਨਾਲ ਕੈਨੇਡਾ ਦੇ ਵਿਵਾਦ ਤਾਂ ਤਣਾਅਪੂਰਨ ਬਣੇ ਹੀ ਹੋਏ ਸਨ ਤੇ ਹੁਣ ਇਹ ਖਬਰਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ ਕਿ ਭਾਰਤ ਦੇ ਨਾਲੋਂ ਜ਼ਿਆਦਾ ਅਮਰੀਕਾ ਵਾਸਤੇ ਕੈਨੇਡਾ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਦਰਅਸਲ ਜ਼ਿਕਰ ਬਾਰ-ਬਾਰ ਕੀਤਾ ਜਾ ਰਿਹਾ ਹੈ, ਕਹਿੰਦੇ ਕਿ ਸਰਹੱਦ ਸੁਰੱਖਿਅਤ ਕਰਨ ਨੂੰ ਲੈ ਕੇ ਕਈ ਤਰ੍ਹਾਂ ਦੇ ਵਿਚਾਰ ਵਟਾਂਦਰੇ ਹੋ ਰਹੇ ਨੇ। ਅਮਰੀਕਾ ਚਾਹੁੰਦਾ ਹੈ ਕਿ ਉਹ ਕੈਨੇਡਾ ਦੇ ਨਾਲ ਲੱਗਦੀ ਆਪਣੀ ਸਰਹੱਦ ਨੂੰ ਮਜ਼ਬੂਤ ਕਰ ਲਵੇ, ਕਿਉਂਕਿ ਉੱਥੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਈ ਲੋਕ ਅਮਰੀਕਾ ਆ ਰਹੇ ਨੇ। ਪਿਛਲੇ ਇੱਕ ਸਾਲ ਵਿੱਚ ਭਾਰਤ ਅਤੇ ਕੈਨੇਡਾ ਵਿਚਕਾਰ ਸੰਬੰਧਾਂ ਵਿੱਚ ਤੇਜ਼ੀ ਨਾਲ ਗਿਰਾਵਟ ਆਈ ਹੈ। ਕੈਨੇਡਾ ਦੀ ਜਸਟਿਨ ਟਰੂਡੋ ਸਰਕਾਰ ਵੱਖਵਾਦੀ ਖਾੜਕੂਆਂ ਦੀ ਹਮਾਇਤੀ ਰਹੀ ਹੈ, ਅਜਿਹਾ ਮੰਨਿਆ ਜਾਂਦਾ ਹੈ, ਅਤੇ ਉਹਨਾਂ ਨੂੰ ਖੁਸ਼ ਕਰਨ ਲਈ ਭਾਰਤ ਵਿਰੋਧੀ ਬਿਆਨਬਾਜ਼ੀ ਕਰਦੀ ਰਹੀ ਹੈ। ਇਸ ਕਾਰਨ ਦੋਹਾਂ ਦੇਸ਼ਾਂ ਵਿਚਾਲੇ ਤਣਾਅ ਜਾਰੀ ਹੈ। ਹੁਣ ਇਸ ਦਾ ਗੁਆਂਢੀ ਦੇਸ਼ ਅਮਰੀਕਾ ਵੀ ਇਸੇ ਤਰ੍ਹਾਂ ਦੀਆਂ ਕੱਟੜਪੰਥੀ ਤੇ ਸਿੱਖ ਵਿਰੋਧੀ ਕਾਰਵਾਈਆਂ ਤੋਂ ਚਿੰਤਤ ਹੈ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਨਾਮਜ਼ਦ ਸਰਹੱਦੀ ਮਾਮਲਿਆਂ ਦੇ ਇੰਚਾਰਜ ਟਾਮ ਹੋਮਨ ਨੇ ਕੈਨੇਡਾ ਨਾਲ ਲੱਗਦੀ ਸਰਹੱਦ ਨੂੰ ਚਿੰਤਾ ਦਾ ਵਿਸ਼ਾ ਕਰਾਰ ਦਿੱਤਾ ਹੈ। ਅਹੁਦਾ ਸੰਭਾਲਣ ਤੋਂ ਪਹਿਲਾਂ ਹੀ ਟਾਮ ਹੋਮਨ ਨੇ ਕਿਹਾ ਹੈ ਕਿ ਅਮਰੀਕਾ ਨਾਲ ਲੱਗਦੀਆਂ ਕੈਨੇਡਾ ਦੀਆਂ ਸਰਹੱਦਾਂ ਕਮਜ਼ੋਰ ਨੇ, ਜਿਸ ਦਾ ਫਾਇਦਾ ਲੈ ਕੇ ਅੱਤਵਾਦੀ ਅਮਰੀਕਾ ਵਿੱਚ ਦਾਖਲ ਹੋ ਸਕਦੇ ਨੇ। ਹੋਮਨ ਨੇ ਕਿਹਾ ਕਿ ਕੈਨੇਡਾ ਨੂੰ ਇਹ ਸਮਝਣ ਦੀ ਲੋੜ ਹੈ ਕਿ ਉਹ ਅਮਰੀਕਾ ਵਿੱਚ ਅੱਤਵਾਦੀਆਂ ਲਈ ਗੇਟਵੇ ਨਹੀਂ ਬਣ ਸਕਦਾ। ਕੈਨੇਡਾ ਦੇ ਗਲੋਬਲ ਨਿਊਜ਼ ਅਨੁਸਾਰ ਇੱਕ ਪਾਕਿਸਤਾਨੀ ਨਾਗਰਿਕ ਜੋ ਸਤੰਬਰ ਦੋ ਹਜ਼ਾਰ ਤੇਈ ਵਿੱਚ ਅਮਰੀਕੀ ਸ਼ਹਿਰ ਨਿਊਯਾਰਕ ਵਿੱਚ ਯਹੂਦੀ ਲੋਕਾਂ ਤੇ ਹਮਲਾ ਕਰਨ ਲਈ ਅਮਰੀਕਾ 'ਚ ਦਾਖਲ ਹੋਣ ਦੀ ਯੋਜਨਾ ਬਣਾ ਰਿਹਾ ਸੀ, ਉਸ ਨੂੰ ਕਿਊਬੇਕ ਵਿੱਚ ਗ੍ਰਿਫਤਾਰ ਕੀਤਾ ਗਿਆ।
ਹੋਮਨ ਨੇ ਕੈਨੇਡਾ ਅਮਰੀਕਾ ਸਰਹੱਦ ਤੇ ਅਤਿਅੰਤ ਰਾਸ਼ਟਰੀ ਸੁਰੱਖਿਆ ਕਮਜ਼ੋਰੀਆਂ ਬਾਰੇ ਕਿਹਾ। ਉਹਨਾਂ ਕਿਹਾ ਕਿ ਕੈਨੇਡਾ ਨੇ ਪਿਛਲੇ ਦਹਾਕੇ ਤੋਂ ਸਰਹੱਦੀ ਸੁਰੱਖਿਆ ਨੂੰ ਗੰਭੀਰਤਾ ਨਾਲ ਨਹੀਂ ਲਿਆ। ਮੰਨਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ 'ਚ ਇਸ ਮੁੱਦੇ ਤੇ ਟਰੰਪ ਪ੍ਰਸ਼ਾਸਨ ਅਤੇ ਕੈਨੇਡੀਅਨ ਸਰਕਾਰ ਵਿਚਾਲੇ ਟਕਰਾਅ ਹੋ ਸਕਦਾ ਹੈ, ਕਿਉਂਕਿ ਟਰੰਪ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਹੋਮਨ ਸਾਡੇ ਦੇਸ਼ ਦੀਆਂ ਸਰਹੱਦਾਂ ਦੀ ਜ਼ਿੰਮੇਵਾਰੀ ਲਵੇਗਾ। ਇਸ 'ਚ ਦੱਖਣੀ ਸਰਹੱਦ, ਉੱਤਰੀ ਸਰਹੱਦ, ਸਾਰੀਆਂ ਸਮੁੰਦਰੀ ਸਰਹੱਦਾਂ ਤੇ ਹਵਾਬਾਜ਼ੀ ਸ਼ਾਮਿਲ ਹੈ। ਦਰਅਸਲ ਕੈਨੇਡਾ ਅਮਰੀਕਾ ਦੇ ਉੱਤਰ ਵਿੱਚ ਸਥਿਤ ਹੈ, ਯਾਨੀ ਅਮਰੀਕਾ ਦੀ ਪੂਰੀ ਉੱਤਰੀ ਸਰਹੱਦ ਕੈਨੇਡਾ ਦੇ ਨਾਲ ਮਿਲਦੀ ਹੈ, ਜਿਸ ਨੂੰ ਟਰੰਪ ਨੇ ਖਤਰਾ ਕਿਹਾ ਹੈ। ਸੰਯੁਕਤ ਰਾਜ ਅਤੇ ਕੈਨੇਡਾ ਵਿਚਾਲੇ ਸਰਹੱਦ ਲਗਭਗ ਅੱਠ ਹਜ਼ਾਰ ਨੌ ਸੌ ਕਿਲੋਮੀਟਰ ਲੰਬੀ ਹੈ, ਜਿਸ ਵਿੱਚ ਮਹਾਨ ਝੀਲਾਂ, ਐਟਲਾਂਟਿਕ ਅਤੇ ਪ੍ਰਸ਼ਾਂਤ ਮਹਾਸਾਗਰ ਦੇ ਤੱਟਾਂ ਤੇ ਸਥਿਤ ਸਰਹੱਦੀ ਖੇਤਰ ਸ਼ਾਮਿਲ ਨੇ। ਇਸ ਵਿੱਚ ਮਹਾਦੀਪ ਦੇ ਉੱਤਰ ਪੱਛਮੀ ਹਿੱਸੇ ਵਿੱਚ ਸਥਿਤ ਅਲਾਸਕਾ ਅਮਰੀਕਾ ਨਾਲ ਲਗਭਗ ਚੌਵੀ ਸੌ ਪਚੱਤਰ ਕਿਲੋਮੀਟਰ ਦੀ ਸਰਹੱਦ ਵੀ ਸ਼ਾਮਿਲ ਹੈ। ਦੱਸ ਦਈਏ ਕਿ ਡੋਨਾਲਡ ਟਰੰਪ ਦਾ ਸਹੁੰ ਚੁੱਕ ਸਮਾਗਮ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਣਾ ਹੈ। ਫਿਲਹਾਲ ਉਹ ਆਪਣੀ ਨਵੀਂ ਸਰਕਾਰ ਲਈ ਨਵੀਂ ਟੀਮ ਬਣਾਉਣ 'ਚ ਰੁੱਝੇ ਹੋਏ ਨੇ। ਨਵੀਂ ਟੀਮ ਦੇ ਤਹਿਤ ਹੁਣ ਤੱਕ ਸਾਹਮਣੇ ਆਏ ਚਿਹਰੇ ਟਰੰਪ ਦੀਆਂ ਨੀਤੀਗਤ ਤਰਜੀਹਾਂ ਨੂੰ ਉਜਾਗਰ ਕਰਦੇ ਨੇ। ਸਰਹੱਦੀ ਸੁਰੱਖਿਆ ਅਤੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਟਰੰਪ ਦੇ ਏਜੰਡੇ ਦੇ ਸਿਖਰ ਤੇ ਨੇ। ਹੋਮਨ ਨੂੰ ਟਰੰਪ ਵੱਲੋਂ ਸਰਹੱਦ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਕਿਉਂਕਿ ਉਹ ਪਹਿਲਾਂ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਦੇ ਕਾਰਜਕਾਰੀ ਨਿਰਦੇਸ਼ਕ ਵਜੋਂ ਕੰਮ ਕਰ ਚੁੱਕੇ ਨੇ। ਕੈਨੇਡਾ ਦੀ ਮੀਡੀਆ ਏਜੰਸੀ ਅਨੁਸਾਰ ਹੋਮਨ ਨੂੰ ਡਰ ਹੈ ਕਿ ਅੱਤਵਾਦੀ ਕੈਨੇਡਾ ਦੀ ਸਰਹੱਦ ਤੋਂ ਅਮਰੀਕਾ ਵਿੱਚ ਦਾਖਲ ਹੋ ਸਕਦੇ ਨੇ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਉੱਤਰੀ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨਾ ਟਰੰਪ ਪ੍ਰਸ਼ਾਸਨ ਦੀ ਤਰਜੀਹ ਹੋਵੇਗੀ, ਤਾਂ ਜੋ ਕੈਨੇਡਾ ਤੋਂ ਮਨੁੱਖੀ ਤਸਕਰੀ ਅਤੇ ਅਨਿਯਮਿਤ ਕ੍ਰਾਸਿੰਗ ਦੀਆਂ ਵਧਦੀਆਂ ਗਤੀਵਿਧੀਆਂ ਨੂੰ ਰੋਕਿਆ ਜਾ ਸਕੇ। ਉਸਨੇ ਇਨ੍ਹਾਂ ਕਮਜ਼ੋਰੀਆਂ ਨੂੰ ਦੂਰ ਕਰਨ ਲਈ ਆਟਵਾ ਨਾਲ ਸਖਤ ਗੱਲਬਾਤ ਕਰਨ ਦੀ ਵੀ ਚੇਤਾਵਨੀ ਦਿੱਤੀ। ਬੋਇੰਗ ਦੇ ਵਿੱਚ ਕੰਮ ਕਰ ਰਹੇ ਕਾਮਿਆਂ ਵਾਸਤੇ ਇੱਕ ਬੇਹੱਦ ਬੁਰੀ ਖਬਰ ਹੈ। ਬੋਇੰਗ ਨੇ ਇੱਕ ਬੁਰਾ ਫੈਸਲਾ ਲਿਆ ਹੈ। ਕਹਿੰਦੇ ਕਿ ਦਸ ਫੀਸਦੀ ਕਰਮਚਾਰੀਆਂ ਦੀ ਜਾਂ ਤਾਂ ਬੋਇੰਗ ਛਾਂਟੀ ਕਰੇਗਾ ਜਾਂ ਫਿਰ ਕੁਝ ਹਜ਼ਾਰਾਂ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਇਸ ਵਾਸਤੇ ਨੋਟਿਸ ਵੀ ਜਾਰੀ ਕਰ ਦਿੱਤੇ ਜਾ ਰਹੇ ਨੇ ਕੁਝ ਹੀ ਸਮੇਂ ਦੇ ਵਿੱਚ। ਹੁਣ ਬੋਇੰਗ ਨੇ ਇਹ ਫੈਸਲਾ ਕਿਉਂ ਲਿਆ, ਇਸ ਪਿੱਛੇ ਜਿਹੜੀ ਚਰਚਾ ਹੈ ਉਸ ਉੱਤੇ ਇੱਕ ਵਾਰ ਨਜ਼ਰ ਮਾਰਦੇ ਹਾਂ। ਬੋਇੰਗ ਨੇ ਬੁੱਧਵਾਰ ਨੂੰ ਕਿਹਾ ਹੈ ਕਿ ਉਹ ਇਸ ਹਫ਼ਤੇ ਤੋਂ ਸ਼ੁਰੂ ਹੋਣ ਵਾਲੇ ਕਰਮਚਾਰੀਆਂ ਨੂੰ ਛਾਂਟੀ ਦੇ ਨੋਟਿਸ ਜਾਰੀ ਕਰ ਰਿਹਾ ਹੈ, ਜੋ ਭਾਰੀ ਕਰਜ਼ੇ ਦੇ ਬੋਝ ਹੇਠ ਦੱਬੀ ਜਹਾਜ਼ ਨਿਰਮਾਤਾ ਕੰਪਨੀ ਦੀ ਸਤਾਰਾਂ ਹਜ਼ਾਰ ਨੌਕਰੀਆਂ ਜਾਂ ਇਸ ਦੇ ਗਲੋਬਲ ਕਰਮਚਾਰੀਆਂ ਦੇ ਦਸ ਫੀਸਦੀ ਦੇ ਕਟੌਤੀ ਦੀ ਵਿਆਪਕ ਯੋਜਨਾ ਤੋਂ ਪ੍ਰਭਾਵਿਤ ਹੈ। ਇਸ ਹਫ਼ਤੇ ਨੋਟਿਸ ਪ੍ਰਾਪਤ ਕਰਨ ਵਾਲੇ ਅਮਰੀਕੀ ਕਰਮਚਾਰੀ ਜਨਵਰੀ ਤੱਕ ਬੋਇੰਗ ਦੇ ਨੋਟਿਸ ਪੀਰੀਅਡ ਤੇ ਰਹਿਣਗੇ। ਕਰਮਚਾਰੀਆਂ ਨੂੰ ਉਹਨਾਂ ਦੀ ਨੌਕਰੀ ਖਤਮ ਹੋਣ ਤੋਂ ਪਹਿਲਾਂ ਸੱਠ ਦਿਨਾਂ ਦਾ ਨੋਟਿਸ ਦਿੱਤਾ ਜਾਂਦਾ ਹੈ। ਖਬਰਾਂ ਇਹ ਵੀ ਨੇ ਕਿ ਬੋਇੰਗ ਨਵੰਬਰ ਦੇ ਅੱਧ ਵਿੱਚ ਇੱਕ ਵਰਕਰ ਐਡਜਸਟਮੈਂਟ ਅਤੇ ਰੀਟ੍ਰੇਨਿੰਗ ਨੋਟੀਫਿਕੇਸ਼ਨ ਵਾਰਨਿੰਗ ਭੇਜੇਗਾ। ਇਸ ਦੀ ਵਿਆਪਕ ਤੌਰ ਤੇ ਉਮੀਦ ਕੀਤੀ ਜਾ ਰਹੀ ਹੈ। ਬੋਇੰਗ ਨੇ ਇੱਕ ਬਿਆਨ ਵਿੱਚ ਕਿਹਾ, ਜਿਵੇਂ ਕਿ ਪਹਿਲਾਂ ਐਲਾਨ ਕੀਤਾ ਗਿਆ ਸੀ, ਅਸੀਂ ਆਪਣੀ ਵਿੱਤੀ ਹਕੀਕਤ ਅਤੇ ਤਰਜੀਹਾਂ ਦੇ ਇੱਕ ਵਧੇਰੇ ਕੇਂਦਰਿਤ ਸਮੂਹ ਦੇ ਅਨੁਕੂਲ ਹੋਣ ਲਈ ਆਪਣੇ ਕਰਮਚਾਰੀਆਂ ਦੇ ਪੱਧਰਾਂ ਨੂੰ ਅਨੁਕੂਲਿਤ ਕਰ ਰਹੇ ਹਾਂ।
ਅਸੀਂ ਇਹ ਯਕੀਨੀ ਬਣਾਉਣ ਲਈ ਵਚਨਬੱਧ ਹਾਂ ਕਿ ਇਸ ਚੁਣੌਤੀਪੂਰਨ ਸਮੇਂ ਦੌਰਾਨ ਸਾਡੇ ਕਰਮਚਾਰੀਆਂ ਦਾ ਸਮਰਥਨ ਕੀਤਾ ਜਾਵੇ। ਇਹ ਨੋਟਿਸ ਉਦੋਂ ਆਏ ਨੇ ਜਦੋਂ ਬੋਇੰਗ ਨਵੇਂ ਸੀਈਓ ਕੈਲੀ ਔਟਬਰਗ ਦੇ ਅਧੀਨ ਤੇਤੀ ਹਜ਼ਾਰ ਤੋਂ ਵੱਧ ਯੂਐਸ ਵੈਸਟ ਕੋਸਟ ਕਰਮਚਾਰੀਆਂ ਦੁਆਰਾ ਹਫ਼ਤਿਆਂ ਤੋਂ ਚੱਲੀ ਹੜਤਾਲ ਤੋਂ ਬਾਅਦ ਆਪਣੇ ਸਭ ਤੋਂ ਵੱਧ ਵਿਕਣ ਵਾਲੇ ਸੱਤ ਸੌ ਸੈਂਤੀ ਮੈਕਸ ਦੇ ਉਤਪਾਦਨ ਨੂੰ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਕਸ ਕੰਪਨੀ ਲਈ ਮਾਲੀਏ ਦਾ ਇੱਕ ਵੱਡਾ ਸਰੋਤ ਹੈ, ਜਿਸ ਨੇ ਆਪਣੀ ਅਸਥਿਰ ਵਿੱਤੀ ਸਥਿਤੀ ਨੂੰ ਸੰਭਾਲਣ ਲਈ ਰੇਟਿੰਗ ਏਜੰਸੀਆਂ ਦੀਆਂ ਚਿੰਤਾਵਾਂ ਤੋਂ ਬਾਅਦ ਆਪਣੀ ਨਿਵੇਸ਼ ਗ੍ਰੇਡ ਰੇਟਿੰਗ ਨੂੰ ਸੁਰੱਖਿਅਤ ਕਰਨ ਲਈ ਅਕਤੂਬਰ ਦੇ ਅਖੀਰ ਵਿੱਚ ਚੌਵੀ ਬਿਲੀਅਨ ਡਾਲਰ ਤੋਂ ਵੱਧ ਇਕੱਠਾ ਕੀਤਾ ਹੈ। ਬੋਇੰਗ ਇਸ ਸਾਲ ਇੱਕ ਤੋਂ ਬਾਅਦ ਇੱਕ ਸੰਕਟ ਨਾਲ ਜੂਝ ਰਹੀ ਹੈ। ਪੰਜ ਜਨਵਰੀ ਤੋਂ ਸ਼ੁਰੂ ਹੋਈ, ਜਦੋਂ ਕਿ ਸੱਤ ਸੌ ਸੈਂਤੀ ਮੈਕਸ ਜੈਟ ਦਾ ਇੱਕ ਦਰਵਾਜ਼ਾ ਪੈਨਲ ਹਵਾ ਵਿਚਾਲੇ ਉੱਡ ਗਿਆ ਸੀ। ਉਦੋਂ ਤੋਂ ਇਸ ਦੇ ਸੀਈਓ ਚਲੇ ਗਏ ਨੇ। ਇਸ ਦਾ ਉਤਪਾਦਨ ਹੌਲੀ ਹੋ ਗਿਆ ਹੈ ਕਿਉਂਕਿ ਰੈਗੂਲੇਟਰ ਇਸ ਦੇ ਸੁਰੱਖਿਆ ਉਪਾਵਾਂ ਦੀ ਜਾਂਚ ਕਰ ਰਹੇ ਨੇ ਅਤੇ ਇਸ ਦੀ ਸਭ ਤੋਂ ਵੱਡੀ ਯੂਨੀਅਨ ਨੇ ਤੇਰਾਂ ਸਤੰਬਰ ਨੂੰ ਹੜਤਾਲ ਸ਼ੁਰੂ ਕਰ ਦਿੱਤੀ। ਪੰਜ ਨਵੰਬਰ ਨੂੰ ਖਤਮ ਹੋਣ ਵਾਲੀ ਹੜਤਾਲ ਅਤੇ ਇਸ ਹਫ਼ਤੇ ਕੰਪਨੀ ਦੀਆਂ ਸੀਐਟਲ ਏਰੀਆ ਅਸੈਂਬਲੀ ਲਾਈਨਾਂ ਤੇ ਵਾਪਸ ਆਉਣ ਵਾਲੇ ਬੋਇੰਗ ਕਾਮੇ ਹੁਣ ਮੈਕਸ ਉਤਪਾਦਨ ਦੀ ਹੌਲੀ ਪੁਨਰ ਸੁਰਜੀਤੀ ਦਾ ਸਮਰਥਨ ਕਰਦੇ ਨੇ। ਪਰ ਇਸ ਮਾਮਲੇ ਤੋਂ ਜਾਣੂ ਦੋ ਸਰੋਤਾਂ ਨੇ ਮੀਡੀਆ ਏਜੰਸੀ ਨੂੰ ਦੱਸਿਆ ਹੈ ਕਿ ਪਿਛਲੇ ਕੁਝ ਮਹੀਨਿਆਂ ਵਿੱਚ ਅਮਰੀਕੀ ਜਹਾਜ਼ ਨਿਰਮਾਤਾ ਦੇ ਕਰਮਚਾਰੀਆਂ ਨੇ ਮਨੋਬਲ ਨੂੰ ਛਾਂਟੀ ਦੇ ਨਾਲ-ਨਾਲ ਖਰਚਿਆਂ ਅਤੇ ਯਾਤਰਾ ਵਿੱਚ ਕਟੌਤੀ ਨਾਲ ਪ੍ਰਭਾਵਿਤ ਦੱਸਿਆ ਹੈ। ਸੂਤਰਾਂ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਹੈ ਕਿ ਬੁੱਧਵਾਰ ਨੂੰ ਬਹੁਤ ਸਾਰੇ ਕਰਮਚਾਰੀ ਬੌਸ ਨਾਲ ਫੋਨ ਕਾਲ ਜਾਂ ਜ਼ੂਮ ਮੀਟਿੰਗ ਦੀ ਉਡੀਕ ਕਰ ਰਹੇ ਸਨ ਕਿ ਕੀ ਉਹ ਆਪਣੀ ਨੌਕਰੀ ਗਵਾ ਦੇਣਗੇ, ਕਿਉਂਕਿ ਉਹਨਾਂ ਨੂੰ ਮੀਡੀਆ ਨਾਲ ਗੱਲ ਕਰਨ ਦੀ ਇਜਾਜ਼ਤ ਨਹੀਂ ਸੀ। ਸੋ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ। ਅਠਾਰਾਂ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਛੇ ਸੌ ਇਕਹੱਤਰ ਯੂ ਐਸ ਡਾਲਰ ਤੇ ਬਰਕਰਾਰ ਹੈ। ਬਾਈ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਅੱਠ ਸੌ ਵੀਹ ਯੂ ਐਸ ਡਾਲਰ ਤੇ ਬਰਕਰਾਰ ਹੈ। ਚੌਵੀ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਅੱਠ ਸੌ ਸੱਤਰ ਯੂ ਐਸ ਡਾਲਰ ਤੇ ਬਰਕਰਾਰ ਹੈ। ਭਾਰਤੀ ਰੁਪਈਆਂ 'ਚ ਜ਼ਿਕਰ ਕਰੀਏ ਤਾਂ ਅਠਾਰਾਂ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਛਪੰਜਾ ਹਜ਼ਾਰ ਛੇ ਸੌ ਇਕਹੱਤਰ ਰੁਪਏ, ਬਾਈ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਉਣੱਤਰ ਹਜ਼ਾਰ ਦੋ ਸੌ ਪਚਵੰਜਾ ਰੁਪਏ, ਚੌਵੀ ਕੈਰਟ ਇੱਕ ਤੋਲਾ ਸੋਨੇ ਦੀ ਕੀਮਤ ਹੈ ਤਿਹੱਤਰ ਹਜ਼ਾਰ ਚਾਰ ਸੌ ਅਠੱਤਰ ਰੁਪਏ। ਸੋ ਯੂ ਐਸ ਡਾਲਰ ਦਾ ਜ਼ਿਕਰ ਕਰਦੇ ਹਾਂ, ਅੱਜ ਇੱਕ ਯੂ ਐਸ ਡਾਲਰ ਚੁਰਾਸੀ ਭਾਰਤੀ ਰੁਪਏ ਤੇ ਪੰਤਾਲੀ ਭਾਰਤੀ ਪੈਸੇ ਦੇ ਬਰਾਬਰ ਹੋ ਗਿਆ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।